ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ Boota_ਸਿੰਘ_ਰਣਸੀਂਹ, ਕਾਰਜਕਾਰੀ ਪ੍ਰਧਾਨ, ਯੂਨਾਈਟਿਡ ਅਕਾਲੀ ਦਲ। ਬੜੇ ਦੁੱਖ ਦੀ ਗੱਲ ਹੈ, ਪੂਰੇ ਇਕਤਾਲੀ ਸਾਲ ਹੋ ਜਾਣਗੇ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਹੋਏ ਨੂੰ, ਔਰ ਉਹ ਜ਼ਖਮ ਅਜੇ ਜਿਉਂ ਦੇ ਤਿਉਂ ਆ, ਕਿਉਂਕਿ ਸਰੀਰਕ ਜ਼ਖਮ ਭਰ ਜਾਂਦੇ ਆ ਪਰ ਮਾਨਸਿਕ ਜ਼ਖਮ ਕਦੇ ਭਰੇ ਨਹੀਂ। ਸਾਡੀ ਕੌਮ ਨੂੰ ਜੋ ਇੰਦਰਾ ਗਾਂਧੀ ਨੇ ਉਹ ਜ਼ਖਮ ਤੇ ਚੀਸ ਦਿੱਤੀ, ਉਹ ਅਜੇ ਭਰੀ ਨਹੀਂ। ਉਹਦੇ ਸਾਡਾ ਕਸੂਰ ਵੀ ਕੋਈ ਨਹੀਂ ਸੀ, ਕਿਉਂਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇਸ਼ ਆਜ਼ਾਦ ਕਰਾਉਣ ਦੀ ਖਾਤਰ ਛੋਟੀ ਜਿਹੀ ਕੌਮ ਨੇ ਸਤਾਸੀ ਪਰਸੈਂਟ ਕੁਰਬਾਨੀ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ, ਔਰ ਉਦੋਂ ਦੇ ਕਾਂਗਰਸੀ ਲੀਡਰਾਂ ਨੇ ਨਹਿਰੂ, ਗਾਂਧੀ, ਪਟੇਲ ਵਾਅਦੇ ਕਰਕੇ ਕਿ ਦੇਸ਼ ਆਜ਼ਾਦ ਹੋਣ ਤੋਂ ਬਾਅਦ ਉੱਤਰੀ ਭਾਰਤ ਦੇ ਖਿੱਤੇ 'ਚ ਇੱਕ ਇਹੋ ਜਿਹਾ ਖਿੱਤਾ ਦਿੱਤਾ ਜਾਊ ਜਿੱਥੇ ਸਿੱਖ ਆਜ਼ਾਦੀ ਦਾ ਨਿੱਘ ਮਾਣਨਗੇ। ਪਰ ਬੜੇ ਦੁੱਖ ਦੀ ਗੱਲ, ਜਦੋਂ ਉਹ ਆਪਦੀਆਂ ਮੰਗਾਂ ਮੰਨਣ ਲੱਗੇ ਔਰ ਮੰਗ ਕਰਨ ਲੱਗੇ, ਮੰਗਾਂ ਦੇਣ ਦੀ ਬਜਾਏ ਇੰਦਰਾ ਗਾਂਧੀ ਨੇ ਆਪਦੀ ਫੌਜ ਹੀ ਸਾਡੇ ਤੇ ਚਾੜ੍ਹ ਕੇ ਔਰ ਉਹ ਦਿਨ ਚੁਣਿਆ ਗੁਰੂ ਅਰਜਨ ਦੇਵ ਦਾ ਸ਼ਹੀਦੀ ਪੁਰਬ, ਔਰ ਉੱਥੇ ਕਿਹਾ ਗਿਆ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਕੋਲੇ ਬਹੁਤ ਭਾਰੀ ਮਿਕਦਾਰ ਦੇ ਵਿੱਚ ਅਸਲਾ ਤੇ ਗੜਬੜ ਹੁੰਦੀ ਆ। ਪਰ ਹੈਰਾਨੀ ਹੋਈ ਕਿ ਦਰਬਾਰ ਸਾਹਿਬ ਦੇ ਹਮਲੇ ਦੇ ਨਾਲ ਨਾਲ ਅੜਤਾਲੀ ਗੁਰਦੁਆਰਿਆਂ ਤੇ ਹੋਰ ਇੰਦਰਾ ਦੀਆਂ ਫੌਜਾਂ ਨੇ ਹਮਲਾ ਕਰਤਾ। ਮੋਗੇ ਵੀ ਸਿੰਘ ਸਭਾ ਕੀਤਾ ਸੀ, ਔਰ ਉਹਨਾਂ ਅੜਤਾਲੀ ਗੁਰਦੁਆਰਿਆਂ ਚੋਂ ਜਾਂ ਅਕਾਲ ਤਖਤ ਸਾਹਿਬ ਚੋਂ ਕੀ ਮਿਲਿਆ, ਇਹਦਾ ਅਜੇ ਤੱਕ ਕੋਈ ਖੁਲਾਸਾ ਨਹੀਂ ਹੋਇਆ। ਉਲਟਾ ਸਮਾਂ ਸਾਡੀ ਉੱਥੋਂ ਬਹੁਤ ਤੋਸ਼ੇਖਾਨੇ ਚੋਂ ਹੀਰੇ, ਜਵਾਹਰਾਤ, ਕਿਤਾਬਾਂ, ਲੈਕਚ ਸਾਰਾ ਲਿਟਰੇਚਰ ਫੌਜ ਚੋਰੀ ਕਰਕੇ ਲੈ ਗਈ, ਜਿਹਦਾ ਅਜੇ ਤੱਕ ਕਿਸੇ ਨੇ ਹਿਸਾਬ ਕਿਤਾਬ ਨਾ ਦਿੱਤਾ ਤੇ ਨਾ ਲਿਆ। ਤੇ ਕੌਮ ਨੂੰ ਮੈਂ ਕਹਿਣਾ ਚਾਹੁੰਦਾ ਕਿ ਦੋ ਕੌਮ ਦੇ ਵਿੱਚ ਘੱਲੂਘਾਰੇ ਹੋਏ, ਵੱਡਾ ਤੇ ਛੋਟਾ ਘੱਲੂਘਾਰਾ। ਉਦੋਂ ਬਾਅਦ ਕੌਮ ਨੇ ਇਕੱਠੀ ਹੋ ਕੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਤਾਰਾਂ ਸੌ ਨੜਿਨਵੇਂ 'ਚ ਸਥਾਪਿਤ ਕਰ ਲਿਆ। ਪਰ ਹੁਣ ਫਿਰ ਦੋ ਘੱਲੂਘਾਰੇ ਕਾਂਗਰਸ ਨੇ ਦਿੱਤੇ, ਇੱਕ ਚੁਰਾਸੀ 'ਚ ਜੂਨ 'ਚ ਇੱਕ ਨਵੰਬਰ 'ਚ। ਦਿੱਲੀ ਦਿੱਲੀ ਵਿੱਚ ਕਤਲੇਆਮ ਹੋਈ, ਕਾਨਪੁਰ, ਬੋਕਾਰੋ, ਔਰ ਦੋਨਾਂ ਮਗਰੋਂ ਕੌਮ ਨੇ ਕੀ ਪ੍ਰਾਪਤ ਕੀਤਾ, ਕੀ ਖੱਟਿਆ? ਉਹ ਲੀਡਰਸ਼ਿਪ ਜਿਨ੍ਹਾਂ ਨੇ ਚੁਰਾਸੀ ਤੋਂ ਬਾਅਦ ਚਾਰ ਵਾਰੀ ਅਕਾਲੀ ਗੌਰਮੈਂਟ ਬਣਾਈ, ਪਰ ਇੱਕ ਵੀ ਇੰਦਰਾ ਦੇ ਉਹ ਸਵਾਲ ਦਾ ਜੋ ਪਾਰਲੀਮੈਂਟ 'ਚ ਬੋਲਦੀ ਸੀ ਕਿ ਸਿੱਖ ਆਪਦੀਆਂ ਮੰਗਾਂ ਹਰ ਵਾਰੀ ਵਧਾ ਲੈਂਦੇ ਆ, ਉਹਦਾ ਜਵਾਬ ਨਹੀਂ ਦਿੱਤਾ। ਨਾ ਕੋਈ ਦਰਬਾਰ ਸਾਹਿਬ ਦੇ ਸ਼ਹੀਦਾਂ ਦੀ ਲਿਸਟ, ਨਾ ਕੋਈ ਧਰਮੀ ਫੌਜੀਆਂ ਦਾ ਮੁੜ ਵਸੇਬਾ, ਜੋਧਪੁਰ ਦੇ ਕੈਦੀ, ਦਿੱਲੀ ਦੰਗੇ, ਨਾ ਪੰਜਾਬ ਦੀ ਕੋਈ ਹੱਕੀ ਮੰਗ ਜਿਹਦੀ ਖਾਤਰ ਮੋਰਚਾ ਲੱਗਿਆ ਸੀ, ਕੁਝ ਵੀ ਨਹੀਂ ਹੋਇਆ। ਉਲਟਾ ਹੁਣ ਇੱਥੇ ਗੱਲ ਆ ਗਈ ਕਿ ਕੱਲ੍ਹ ਨੂੰ ਉਹ ਦਿਵਸ ਆ ਤੇ ਕੱਲ੍ਹ ਨੂੰ ਫੇਰ ਸਾਰੇ ਲੋਕ ਕਹਿਣ ਲੱਗ ਗਏ ਕਿ ਸਿੱਖ ਆਪਸ ਵਿੱਚ ਲੜਨਗੇ। ਇਹ ਕਿੱਥੇ ਆ ਕੇ ਗੱਲ ਖੜ੍ਹ ਗਈ ਤੇ ਕੌਮ ਨੂੰ ਅਸੀਂ ਕੀ ਕਹਿਣਾ ਚਾਹੁੰਦੇ ਆ? ਚਾਹੀਦਾ ਇਹ ਕਿ ਸਾਰੀ ਕੌਮ ਇੱਕ ਮੁੱਠ ਹੋ ਕੇ, ਛੋਟੀ ਮੋਟੀ ਪਾਰਟੀ ਤੋਂ ਉੱਪਰ ਉੱਠ ਕੇ ਉਹਨਾਂ ਹੱਕਾਂ ਹੱਕੀ ਮੰਗਾਂ ਦੀ ਖਾਤਰ ਆਵਾਜ਼ ਬੁਲੰਦ ਕਰਦੀ। ਜਿਹੜੇ ਬੰਦੇ ਸ਼ਹੀਦ ਹੋ ਗਏ ਦਰਬਾਰ ਸਾਹਿਬ 'ਚ ਜਾਂ ਗੁਰੂ ਅਰਜਨ ਦੇਵ ਦੀ ਸ਼ਹੀਦੀ ਪੁਰਬ ਤੇ ਗਏ, ਆਮ ਹੀ ਲੋਕ ਫੌਜ ਨੇ ਮਾਰਤੇ, ਉਹਨਾਂ ਪਰਿਵਾਰਾਂ ਦੀ ਸਾਰ ਲੈਣ ਦੀ ਲੋੜ ਸੀ। ਅੱਜ ਵੀ ਸਮਾਂ ਕਿ ਜਿਹੜੇ ਲੀਡਰ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਇੰਦਰਾ ਨਾਲ ਮੀਟਿੰਗਾਂ ਕਰਦੇ ਸਨ, ਉਹਨਾਂ ਵਿੱਚੋਂ ਲਗਭਗ ਸਾਰੇ ਚੜ੍ਹਾਈ ਕਰ ਗਏ। ਦੋ ਬੰਦੇ ਜਿਉਂਦੇ ਆ, ਸਰਦਾਰ ਰਵਿੰਦਰ ਸਿੰਘ ਤੇ ਕੈਪਟਨ ਅਮਰਿੰਦਰ ਸਿੰਘ। ਉਹਨਾਂ ਦੋਨਾਂ ਨੂੰ ਮੈਂ ਬੇਨਤੀ ਕਰਦਾ, ਸਿਆਣੀ ਤੇ ਵੱਡੀ ਉਮਰ ਦੇ ਪੜ੍ਹੇ ਲਿਖੇ ਬੰਦੇ ਆ, ਕਿ ਤੁਸੀਂ ਉਹ ਸਾਰਾ ਖੁਲਾਸਾ ਕਰੋ ਕਿ ਕੀ ਇੰਦਰਾ ਨੇ ਕਿਵੇਂ ਜਵਾਬ ਦਿੱਤੇ, ਕੀ ਮੀਟਿੰਗਾਂ ਹੋਈਆਂ, ਕਿਹਦਾ ਕੀ ਰੋਲ ਸੀ ਤੇ ਕਿਵੇਂ ਲੋਕ ਇੰਦਰਾ ਨੇ ਜਾਣ ਬੁੱਝ ਕੇ ਸਾਡੇ ਲੋਕ ਸ਼ਹੀਦ ਕੀਤੇ। ਤੇ ਕੱਲ੍ਹ ਦਾ ਦਿਨ ਆ ਜਿਹੜਾ, ਸਾਰੀ ਕੌਮ ਨੂੰ ਮੈਂ ਬੇਨਤੀ ਕਰਦਾ ਕਿ ਆਪੋ ਆਪਣੇ ਘਰਾਂ ਵਿੱਚ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਅਰਦਾਸ ਕਰੋ, ਪਾਠ ਕਰੋ, ਤਾਂ ਜੋ ਕੌਮ ਤੇ ਮੁੜ ਕੇ ਇਹੀ ਜਿਹੀ ਬਿਪਤਾ ਨਾ ਪਵੇ ਤੇ ਕੌਮ ਨੂੰ ਇੱਕ ਮੁੱਠਤਾ, ਚੜ੍ਹਦੀ ਕਲਾ ਜੀਵਨ ਬਖਸ਼ ਕਰੋ। ਅਸੀਂ ਛੋਟੇ ਮੋਟੇ ਪਰਿਵਾਰਕਾਂ ਈਰਖਾਵਾਦੀ ਹਾਂ, ਸਾਡੇ ਵਿੱਚ ਈਰਖਾ ਬਹੁਤ ਆ। ਇਹ ਵੀ ਗੁਰੂ ਗੋਬਿੰਦ ਸਿੰਘ ਛੇਵੇਂ ਪਾਤਸ਼ਾਹ, ਕਿਉਂਕਿ ਛੇਵੇਂ ਪਾਤਸ਼ਾਹ ਦੇ ਤਖਤ ਤੇ ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਅਰਦਾਸ ਕਰਕੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਅਗਵਾਈ ਵਿੱਚ ਮੋਰਚਾ ਲਾਇਆ ਸੀ, ਔਰ ਉਹ ਮੋਰਚਾ ਅਜੇ ਵੀ ਜਿਉਂਦਾ ਤਿਉਂ ਆ। ਨਾ ਅਸੀਂ ਹਰੇ ਆ, ਨਾ ਅਸੀਂ ਉਹ ਜਿੱਤੇ ਆ, ਮੋਰਚਾ ਚੱਲਦਾ, ਪਰ ਉਹਦੀਆਂ ਮੰਗਾਂ ਸਾਰੀ ਕੌਮ ਇਕੱਠਿਆਂ ਹੋ ਕੇ ਪ੍ਰਾਪਤ ਕਰੇ। ਤੇ ਕੱਲ੍ਹ ਦਾ ਦਿਨ ਮਹਾਰਾਜ ਕਿਰਪਾ ਕਰਨ ਛੇਵੇਂ ਪਾਤਸ਼ਾਹ ਕਿ ਸਾਡੀ ਕੌਮ ਚੜ੍ਹਦੀ ਕਲਾ ਨਾਲ ਹਰ ਸਾਲ ਮਨਾਵੇ, ਆਪਸ ਵਿੱਚ ਇਹ ਨਾ ਲੜਨ, ਛੋਟੇ ਮੋਟੇ ਵਖਰੇਵੇਂ ਹੋ ਸਕਦੇ ਆ, ਪਰ ਉਹਨਾਂ ਨੂੰ ਵੀ ਸਿਰ ਜੋੜ ਕੇ ਬੈਠ ਕੇ, ਇਕੱਠੇ ਸਿਰ ਜੋੜ ਕੇ ਸਾਰੀ ਕੌਮ ਉਹ ਦਿਨ ਮਨਾਉਣ। ਔਰ ਸਾਰੀ ਕੌਮ ਨੂੰ ਮੈਂ ਫੇਰ ਬੇਨਤੀ ਕਰਦਾ, ਨੌਜਵਾਨਾਂ ਨੂੰ ਖਾਸ ਕਰਕੇ, ਕਿ ਕੱਲ੍ਹ ਪਰਸੋਂ ਹੀ ਇੱਕ ਕ੍ਰਿਕਟ ਦਾ ਮੈਚ ਹੋ ਕੇ ਹਰੇ ਹਟਿਆ, ਪੰਜਾਬ ਹਾਰ ਗਿਆ। ਬਹੁਤ ਸਾਰੇ ਨੌਜਵਾਨ ਉਸ ਨਿਰਾਸ਼ਤਾ ਸੀ ਕਿ ਪੰਜਾਬ ਹਾਰ ਗਿਆ। ਗੱਲ ਵੀ ਠੀਕ ਆ, ਪੰਜਾਬ ਬਹਾਦਰਾਂ ਦੀ ਧਰਤੀ ਹੈ, ਇੱਥੋਂ ਦੇ ਲੋਕ ਕਿਉਂ ਹਾਰਨ? ਪਰ ਪੰਜਾਬ ਉੱਨੀ ਸੌ ਸੰਤਾਲੀ ਤੋਂ ਬਾਅਦ ਹੀ ਹਰਿਆ ਵਾ। ਆ ਸਾਡੇ ਬੱਚੇ ਵਿਦੇਸ਼ਾਂ ਨੂੰ ਜਾ ਰਹੇ ਆ, ਇੱਥੇ ਨਸ਼ਾ, ਕਿਸਾਨ ਖੁਦਕਸ਼ੀਆਂ ਕਰ ਰਹੇ ਆ, ਪਾਣੀ ਥੱਲੇ ਨੂੰ ਜਾ ਰਿਹਾ, ਬੈਂਕ ਕੋਈ ਕਰਜ਼ਾ ਨਹੀਂ ਦਿੰਦੀ, ਬੱਚੇ ਬੇਰੁਜ਼ਗਾਰ ਆ, ਲੜਾਈ ਝਗੜੇ ਹੋ ਰਹੇ ਆ। ਹਰੇ ਹੋਏ ਪੰਜਾਬ ਨੂੰ ਅਸੀਂ ਪੰਥ ਦੇ ਨਾਂ ਤੇ ਉਹਨੂੰ ਖੜ੍ਹਾ ਕਰਕੇ ਜਿਤਾਉਣਾ ਤੇ ਅਕਾਲ ਤਖਤ ਦੀ ਸ਼ਾਨ ਮੁੜ ਕੇ ਬਹਾਲ ਕਰਨੀ ਆ। ਸਾਰੀ ਸੰਗਤ ਨੂੰ ਮੈਂ ਫੇਰ ਅਪੀਲ ਕਰਦਾ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਔਰ ਖਾਸ ਕਰਕੇ ਮੋਗਾ ਜ਼ਿਲ੍ਹੇ ਦੀ ਜਥੇਬੰਦੀ ਵੱਲੋਂ ਕਿ ਕੱਲ੍ਹ ਦੇ ਦਿਨ ਸਾਰੀ ਸੰਗਤ, ਛੇ ਜੂਨ ਦਾ ਦਿਨ ਵੱਡਾ ਘੱਲੂਘਾਰਾ, ਔਰ ਇਹਨੂੰ ਪਾਠ ਕਰਕੇ, ਅਰਦਾਸ ਕਰਕੇ, ਮਹਾਰਾਜ ਮੂਹਰੇ ਚੜ੍ਹਦੀ ਕਲਾ ਦੀਆਂ ਅਰਦਾਸਾਂ ਕਰਕੇ ਮਨਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।